ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਜਲਦ ਹੀ ਮਿਲੇਗੀ ਵੱਡੀ ਖੁਸ਼ਖਬਰੀ। ਹਾਂਜੀ ਦੋਸਤੋ, ਕੀ ਹੈ ਪੂਰੀ ਜਾਣਕਾਰੀ ਦੱਸਾਂਗੇ ਇਸ ਵੀਡੀਓ ਦੇ ਵਿੱਚ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਰਿਟਾਇਰਮੈਂਟ ਹੋਏ ਮੁਲਾਜ਼ਮ ਆਪਣੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਉਹ ਮੰਗ ਹੈ ਕੰਪਿਊਟ ਜੋ ਉਹਨਾਂ ਦੁਆਰਾ ਆਪਣੀ ਪੈਨਸ਼ਨ ਕਰਵਾਈ ਜਾਂਦੀ ਹੈ, ਉਸ ਦੀ ਰਿਕਵਰੀ ਦਾ ਸਮਾਂ ਪੰਦਰਾਂ ਸਾਲ ਹੈ। ਉਸ ਨੂੰ ਲੈ ਕੇ ਕਈ ਰਿਟ ਪਟੀਸ਼ਨਾਂ ਪਾਈਆਂ ਗਈਆਂ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਨੂੰ ਲੈ ਕੇ ਪਹਿਲਾਂ ਤਾਂ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਆ ਗਿਆ, ਪਰ ਬਾਅਦ ਵਿੱਚ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਗਈਆਂ। ਉਸ ਨੂੰ ਲੈ ਕੇ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਜਨਰਲ ਸੈਕਟਰੀ ਬੀ ਐਸ ਸੈਣੀ ਨੇ ਕਿਹਾ ਹੈ ਕਿ ਉਹਨਾਂ ਨੇ ਡਾਟਾ ਇਕੱਠਾ ਕੀਤਾ ਹੈ ਤੇ ਉਹਨਾਂ ਨੇ ਸਾਰੇ ਪੰਜਾਬ ਦੇ ਪੈਨਸ਼ਨਰਾਂ ਦੇ ਨਾਲ ਸੰਪਰਕ ਕੀਤਾ ਹੈ ਆਪਣੀ ਮੀਡੀਆ ਰਾਹੀਂ ਤੇ ਉੱਦਾਂ ਵੀ ਫੋਨ ਕਰਕੇ। ਉਹਨਾਂ ਕੋਲੋਂ ਪੈਂਤੀ ਰਿਟ ਪਟੀਸ਼ਨਾਂ ਦੇ ਵਿੱਚੋਂ ਕੋਈ ਚਾਰ ਸੌ ਪੈਨਸ਼ਨਰ ਨੇ ਜਿਹੜੇ ਕਿ ਪਟੀਸ਼ਨਰ ਨੇ, ਉਹਨਾਂ ਦੇ ਨਾਲ ਉਹਨਾਂ ਦੁਆਰਾ ਸੰਪਰਕ ਕੀਤਾ ਗਿਆ ਹੈ। ਦੋ ਤਿੰਨ ਵਕੀਲਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਕੀਲਾਂ ਨਾਲ। ਹੁਣ ਸੁਪਰੀਮ ਕੋਰਟ ਜਾਣ ਵਾਸਤੇ ਖਰਚਾ ਵੀ ਜ਼ਿਆਦਾ ਹੁੰਦਾ ਹੈ। ਹਾਂਜੀ ਦੋਸਤੋ, ਪੈਨਸ਼ਨਰਾਂ ਦੇ ਕੰਪਿਊਟ ਸੰਬੰਧੀ ਜੋ ਸੋਲਾਂ ਜਨਵਰੀ ਨੂੰ ਦੁਬਾਰਾ ਮੀਟਿੰਗ ਕੀਤੀ ਗਈ ਸੀ ਲੁਧਿਆਣੇ ਵਿਖੇ, ਪੈਨਸ਼ਨਰਾਂ ਦੀ ਇਸੇ ਇਸ਼ੂ ਨੂੰ ਲੈ ਕੇ ਸੁਪਰੀਮ ਕੋਰਟ ਜਾਣ ਵਾਸਤੇ ਪੈਨਸ਼ਨਰ ਮਹਾਸੰਘ ਦੇ ਮੁਖੀ ਨੇ ਆਪਣੇ ਵਿਚਾਰ ਰੱਖੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਉੱਥੇ ਇਹ ਫੈਸਲਾ ਹੋਇਆ ਕਿ ਸੁਪਰੀਮ ਕੋਰਟ ਜਾਣ ਵਾਸਤੇ ਵਧੀਆ ਤੋਂ ਵਧੀਆ ਵਕੀਲ ਕੀਤਾ ਜਾਵੇ। ਪੈਨਸ਼ਨਰਾਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਮਾੜਾ ਵਕੀਲ ਨਾ ਕਰੀਏ, ਕਿਉਂਕਿ ਇਸ ਕੇਸ ਵਾਸਤੇ ਸਾਰੇ ਭਾਰਤ ਵਰਸ਼ ਦੇ ਪੈਨਸ਼ਨਰ ਨੇ, ਉਹਨਾਂ ਦੀ ਨਿਗਾਹ ਸਾਡੇ ਵੱਲ ਹੈ। ਇਨਫੈਕਟ ਅਸੀਂ ਸਾਰੇ ਭਾਰਤ ਵਰਸ਼ ਤੇ ਇਸ ਦਾ ਪ੍ਰਭਾਵ ਪਵੇਗਾ। ਸੀ ਡਬਲਯੂ ਪੀ ਚੁਰਾਨਵੇਂ ਛੱਬੀ ਮਿਤੀ ਦੋ ਹਜ਼ਾਰ ਤੇਈ, Sheila Devi and others versus State of Punjab and others ਸਮੇਤ ਅੱਠ ਸੌ ਸੱਤ ਰਿਟਾਂ ਨੂੰ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਡਿਸਮਿਸ ਕਰ ਦਿੱਤਾ ਗਿਆ ਸੀ। ਇਹਨਾਂ ਰਿਟਾਂ ਦੇ ਉੱਪਰ ਸਟੇ ਆਰਡਰ ਲੈਣ ਦੇ ਲਈ ਕੰਪਿਊਟ ਦੀ ਰਿਕਵਰੀ ਨੂੰ ਪੰਦਰਾਂ ਸਾਲ ਦੀ ਥਾਂ ਤੇ ਦਸ ਸਾਲ ਅੱਠ ਮਹੀਨੇ ਕਰਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਜਾ ਰਿਹਾ ਹੈ, ਕਿਉਂਕਿ ਦਿੱਲੀ ਅਤੇ ਰਾਜਸਥਾਨ ਸਟੇ ਦੇ ਫੈਸਲੇ ਨੂੰ ਨੌ ਪਰਸੈਂਟ ਵਿਆਜ ਸਮੇਤ ਵਾਪਸ ਕਰਨ ਲਈ ਆਰਡਰ ਹੋ ਚੁੱਕੇ ਹਨ। ਤੇਲੰਗਾਨਾ ਹਾਈ ਕੋਰਟ ਹੈਦਰਾਬਾਦ ਨੇ ਵੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਕੰਪਿਊਟ ਦਾ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਕਰ ਦਿੱਤਾ, ਜਦੋਂ ਕਿ ਗੁਜਰਾਤ ਸਰਕਾਰ ਨੇ ਕੰਪਿਊਟ ਦੀ ਰਿਕਵਰੀ ਨੂੰ ਲੈ ਕੇ ਪੰਦਰਾਂ ਸਾਲ ਦੀ ਥਾਂ ਤੇ ਤੇਰਾਂ ਸਾਲ ਦਾ ਫੈਸਲਾ ਕੀਤਾ ਹੈ। ਮਾਨਯੋਗ ਸੁਪਰੀਮ ਕੋਰਟ ਵਿੱਚ ਦਾਇਰ ਐਸ ਐਲ ਪੀ ਸਤਾਰਾਂ ਇੱਕ ਛਿਹੱਤਰ ਦੋ ਹਜ਼ਾਰ ਚੌਵੀ, ਜੋ ਕਿ ਪੰਜਾਬ ਨੈਸ਼ਨਲ ਬੈਂਕ ਵੱਲੋਂ ਰਿਕਵਰੀ ਪੰਦਰਾਂ ਸਾਲ ਰੱਖਣ ਸੰਬੰਧੀ ਪਾਈ ਗਈ ਸੀ, ਉਸ ਅਪੀ ਉਹ ਅਪੀਲ ਡਿਸਮਿਸ ਹੋ ਚੁੱਕੀ ਹੈ। ਮੁਲਾਜ਼ਮਾਂ ਦੇ ਹੱਕ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਰ ਦਿੱਤਾ ਹੈ। ਸੁਪਰੀਮ ਕੋਰਟ ਦੇ ਵਿੱਚ ਕੰਪਿਊਟ ਦੇ ਸਟੇ ਆਰਡਰ ਕਰਾਉਣ ਦੇ ਲਈ ਪੰਦਰਾਂ ਸਾਲ ਦੀ ਥਾਂ ਅੱਠ ਮਹੀਨੇ, ਦਸ ਸਾਲ ਅੱਠ ਮਹੀਨੇ ਸੰਬੰਧੀ ਐਸ ਐਲ ਪੀ ਪਾਈ ਜਾਵੇਗੀ। ਇਸ ਨੂੰ ਲੈ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਜਿੱਤ ਹੈ, ਕਿਉਂਕਿ ਇੱਕ ਹਲਚਲ ਨਜ਼ਰ ਆ ਰਹੀ ਹੈ। ਮੁਲਾਜ਼ਮਾਂ ਦੀ ਇਸ ਮੰਗ ਨੂੰ ਲੈ ਕੇ ਸਾਰੇ ਆਪਣੀ ਜਦੋਜਹਿਦ ਤੇ ਲੱਗੇ ਹੋਏ ਨੇ ਕਿ ਪੈਨਸ਼ਨਰਾਂ ਨੂੰ ਇਸ ਨੂੰ ਲੈ ਕੇ ਇਨਸਾਫ ਮਿਲੇ, ਜੋ ਰਿਕਵਰੀ ਦਾ ਸਮਾਂ ਹੈ ਉਸ ਨੂੰ ਘਟਾਇਆ ਜਾ ਸਕੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।